ਕਨੇਡਾ ਜਾਣ ਦੇ ਚਾਹਵਾਨਾਂ ਦੇ ਲਈ ਵੱਡੀ ਖੁਸ਼ਖਬਰੀ, ਹੁਣ ਬੱਚਿਆਂ ਦੇ ਨਾਲ ਮਾਪੇ ਵੀ ਜਾ ਸਕਦੇ ਨੇ ਕਨੇਡਾ। ਜੀ ਹਾਂ, ਕਨੇਡਾ ਸਰਕਾਰ ਦੇ ਵੱਲੋਂ ਇੱਕ ਵੱਡੀ ਓਪਰਚੁਨਿਟੀ ਜਿਹੜੀ ਆ ਉਹ ਦਿੱਤੀ ਗਈ ਹੈ, ਜਿਸ ਦੇ ਵਿੱਚ ਬੱਚੇ ਤਾਂ ਕਨੇਡਾ ਜਾ ਹੀ ਸਕਦੇ ਨੇ, ਪਰ ਬੱਚਿਆਂ ਦੇ ਨਾਲ ਨਾਲ ਮਾਪੇ ਵੀ ਜਿਹੜੇ ਨੇ ਕਨੇਡਾ ਜਾ ਸਕਦੇ ਨੇ। ਤੇ ਬੱਚੇ ਜਿੱਥੇ ਪੜ੍ਹਾਈ ਕਰਨਗੇ, ਉੱਥੇ ਹੀ ਮਾਪੇ ਜਾ ਕੇ ਵਰਕ ਪਰਮਿਟ ਤੇ ਵਰਕ ਕਰ ਸਕਦੇ ਨੇ, ਯਾਨੀ ਕਿ ਕੰਮ ਕਰ ਸਕਦੇ ਨੇ, ਜੌਬਸ ਕਰ ਸਕਦੇ ਨੇ। ਸੋ ਪੂਰੀ ਜਾਣਕਾਰੀ ਦਿਆਂਗੇ ਕਿ ਆਖਰ ਕਿਹੜੇ ਵੀਜ਼ੇ ਦੇ ਆਧਾਰ ਤੇ ਇਹ ਸਭ ਕੁਝ ਹੁੰਦਾ ਹੈ। ਸੋ ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਣਾ, ਪੂਰੀ ਜਾਣਕਾਰੀ ਅੱਜ ਦੇ ਇਸ ਵੀਡੀਓ ਦੇ ਵਿੱਚ। ਜੇਕਰ ਦੇਖਿਆ ਜਾਏ ਤਾਂ ਪੰਜਾਬ ਦੇ ਲੋਕ, ਸਗੋਂ ਪੰਜਾਬ ਦੇ ਹੀ ਨਹੀਂ, ਪੂਰੇ ਭਾਰਤ ਦੇ, ਈਵਨ ਕਿ ਪੂਰੇ ਹੀ ਦੁਨੀਆ ਦੇ ਲੋਕ ਜਿਹੜੇ ਨੇ ਕਨੇਡਾ ਵਰਗੇ ਮੁਲਕ ਦੇ ਵਿੱਚ ਜਾ ਕੇ ਆਪਣਾ ਭਵਿੱਖ ਸਵਾਰਨਾ ਚਾਹੁੰਦੇ ਨੇ, ਤਰੱਕੀ ਕਰਨਾ ਚਾਹੁੰਦੇ ਨੇ, ਸਿੱਖਿਆ ਹਾਸਲ ਕਰਨਾ ਚਾਹੁੰਦੇ ਨੇ ਤੇ ਨਾਲ ਨਾਲ ਉੱਥੇ ਕੰਮ ਕਰਕੇ ਪੈਸਾ ਵੀ ਕਮਾਉਣਾ ਚਾਹੁੰਦੇ ਨੇ। ਅਜਿਹੇ ਲੋਕਾਂ ਦੇ ਲਈ ਵੱਡੀ ਖੁਸ਼ਖਬਰੀ ਜਿਹੜੀ ਹੈ ਸਾਹਮਣੇ ਆਈ ਹੈ, ਜਿੱਥੇ ਕਨੇਡਾ ਸਰਕਾਰ ਨੇ ਜਿਹੜਾ ਮਾਈਨਰ ਸਟੱਡੀ ਵੀਜ਼ਾ ਖੋਲ ਦਿੱਤੇ ਨੇ। ਜੀ ਹਾਂ, ਮਾਈਨਰ ਸਟੱਡੀ ਵੀਜ਼ਾ। ਮਾਈਨਰ ਨਾਮ ਤੋਂ ਹੀ ਪਤਾ ਲੱਗਦਾ ਹੈ ਕਿ ਛੋਟੇ ਬੱਚਿਆਂ ਦੇ ਰਿਗਾਰਡਿੰਗ ਇਹ ਕੋਈ ਵੀਜ਼ਾ ਹੈ ਜਿਨ੍ਹਾਂ ਦੀ ਏਜ ਮਾਈਨਰ ਹੁੰਦੀ ਹੈ। ਜੀ ਹਾਂ, ਚਾਰ ਸਾਲ ਤੋਂ ਲੈ ਕੇ ਸਤਾਰਾਂ ਸਾਲ ਤੱਕ ਇਹਨਾਂ ਬੱਚਿਆਂ ਦੀ ਉਮਰ ਹੋਵੇ, ਜੋ ਪੜ੍ਹਾਈ ਕਰਨ ਦੇ ਲਈ ਕਨੇਡਾ ਦੇ ਵਿੱਚ ਜਾ ਸਕਦੇ ਨੇ ਤੇ ਉਹ ਆਪਣੇ ਮਾਪਿਆਂ ਨੂੰ ਵੀ ਨਾਲ ਲੈ ਕੇ ਜਾ ਸਕਦੇ ਨੇ, ਯਾਨੀ ਕਿ ਮਾਪੇ ਬੱਚਿਆਂ ਨੂੰ ਤਾਂ ਉੱਥੇ ਭੇਜਣਗੇ ਹੀ, ਪਰ ਆਪ ਵੀ ਨਾਲ ਜਾਣਗੇ। ਜਿੱਥੇ ਚਾਰ ਤੋਂ ਸਤਾਰਾਂ ਸਾਲ ਦਾ ਬੱਚਾ ਜਿਹੜਾ ਹੈ ਉਹ ਆਪਣੀ ਪੜ੍ਹਾਈ ਕਰੇਗਾ, ਅਕਾਦਮਿਕ ਸਿੱਖਿਆ ਜਿਹੜੀ ਹੈ ਉਹ ਪ੍ਰਾਪਤ ਕਰੇਗਾ, ਉੱਥੇ ਹੀ ਮਾਪੇ ਜਿਹੜੇ ਨੇ ਉਹ ਜੌਬ ਕਰ ਸਕਦੇ ਨੇ, ਵਰਕ ਪਰਮਿਟ ਲੈ ਕੇ ਉੱਥੇ ਜਾ ਕੇ ਕੰਮ ਕਰ ਸਕਦੇ ਨੇ ਤੇ ਆਪਣੇ ਬੱਚੇ ਦੇ ਗਾਰਡੀਅਨ ਦੇ ਤਹਿਤ ਜਿਹੜਾ ਹੈ ਉਸ ਦੀ ਸਾਂਭ ਸੰਭਾਲ ਕਰ ਸਕਦੇ ਨੇ। ਸੋ ਇਸ ਦੀ ਪੂਰੀ ਜਾਣਕਾਰੀ ਜਿਹੜੀ ਆ ਉਹ ਕਨੇਡਾ ਦੀ ਵੈਬਸਾਈਟ ਤੇ ਪਈ ਹੈ, ਕਨੇਡਾ ਇਮੀਗ੍ਰੇਸ਼ਨ ਦੀ ਵੈਬਸਾਈਟ ਤੇ ਪਈ ਹੈ। ਤੁਸੀਂ ਚੈੱਕ ਕਰ ਸਕਦੇ ਹੋ ਕਿਹੜੇ-ਕਿਹੜੇ ਦਸਤਾਵੇਜ਼ ਇਸ ਦੇ ਲਈ ਜ਼ਰੂਰੀ ਨੇ, ਇਹ ਸਭ ਕੁਝ ਉਸ ਦੇ ਵਿੱਚ ਮੈਂਸ਼ਨ ਕੀਤਾ ਹੋਇਆ ਹੈ। ਸੋ ਜੇਕਰ ਤੁਸੀਂ ਵੀ ਜਾਣਾ ਚਾਹੁੰਦੇ ਸੀ ਕਨੇਡਾ, ਤਾਂ ਜ਼ਰੂਰ ਤੁਸੀਂ ਆਪਣੇ ਬੱਚਿਆਂ ਦਾ ਵੀਜ਼ਾ ਜਿਹੜਾ ਅਪਲਾਈ ਕਰਨਾ, ਤਾਂ ਜੋ ਤੁਹਾਡਾ ਬੱਚਾ ਉੱਥੇ ਅਕਾਦਮਿਕ ਸਿੱਖਿਆ ਤਾਂ ਪ੍ਰਾਪਤ ਕਰੇਗਾ ਹੀ, ਉੱਥੇ ਹੀ ਤੁਹਾਡੇ ਤਰੱਕੀ ਦੇ ਰਾਹ ਵੀ ਜਿਹੜੇ ਨੇ ਖੁੱਲਣਗੇ। ਕਨੇਡਾ ਸਰਕਾਰ ਦੇ ਵੱਲੋਂ ਬਹੁਤ ਵੱਡੀ ਓਪਰਚੁਨਿਟੀ ਜਿਹੜੀ ਹੈ ਦਿੱਤੀ ਗਈ ਹੈ। ਤੁਸੀਂ ਦੇਖ ਸਕਦੇ ਹੋ ਕਿ ਬੱਚਿਆਂ ਦੇ ਨਾਲ ਨਾਲ ਮਾਪੇ ਵੀ ਕਨੇਡਾ ਦੇ ਵਿੱਚ ਜਾ ਸਕਦੇ ਨੇ। ਜਿੱਥੇ ਅਸੀਂ ਸੋਚਦੇ ਹਾਂ ਕਿ ਬਾਰ੍ਹਵੀਂ ਤੋਂ ਬਾਅਦ ਆਪਣੇ ਬੱਚਿਆਂ ਨੂੰ ਕਨੇਡਾ ਭੇਜਾਂਗੇ, ਉੱਥੇ ਹੀ ਚਾਰ ਤੋਂ ਸਤਾਰਾਂ ਸਾਲ ਦਾ ਤੁਹਾਡਾ ਬੱਚਾ ਵੀ ਹੁਣ ਕਨੇਡਾ ਦੇ ਵਿੱਚ ਜਾ ਸਕਦਾ ਹੈ। ਬਾਰ੍ਹਵੀਂ ਤੱਕ ਕਰਨ ਦੀ ਕੋਈ ਲੋੜ ਨਹੀਂ, ਕਿਉਂਕਿ ਬਾਰ੍ਹਵੀਂ ਤੋਂ ਪਹਿਲਾਂ ਹੀ ਤੁਹਾਡਾ ਬੱਚਾ ਜਿਹੜਾ ਹੈ ਕਨੇਡਾ ਦੇ ਵਿੱਚ ਜਾ ਸਕਦਾ ਹੈ ਤੇ ਨਾਲ ਹੀ ਤੁਹਾਨੂੰ ਵੀ ਲੈ ਕੇ ਜਾ ਸਕਦਾ ਹੈ। ਸੋ ਇਸ ਪੂਰੇ ਵੀਜ਼ੇ ਦੀ, ਜਿਸ ਦਾ ਨਾਮ ਮਾਈਨਰ ਸਟੱਡੀ ਵੀਜ਼ਾ ਹੈ, ਬੱਚਿਆਂ ਲਈ ਇਹ ਸਕੀਮ ਹੈ। ਸੋ ਤੁਸੀਂ ਇਸ ਨੂੰ ਵੈਬਸਾਈਟ ਤੇ ਜਾ ਕੇ ਦੇਖ ਸਕਦੇ ਹੋ ਤੇ ਉਸ ਤੇ ਜਿੰਨੇ ਵੀ ਡਾਕੂਮੈਂਟਸ ਨੀਡਡ ਨੇ ਉਹਨਾਂ ਨੂੰ ਅਪਲਾਈ ਕਰ ਸਕਦੇ ਹੋ।